ਭਰਾਵਾ, ਵੀਡੀਓ ਕੁੜੀਆਂ ਵਾਸਤੇ ਆ, ਵਿਚਾਰੀਆਂ ਵਾਸਤੇ। ਤੇ ਹੋਰ ਇਹਨਾਂ ਦੀ ਜੂਨ ਵਿਚਾਰੀਆਂ ਦੀ ਖਰਾਬ ਹੀ ਖਰਾਬ ਆ। ਓਏ ਮੈਂ ਲਾਇਆ ਹਿਸਾਬ ਭਰਾਵਾ, ਵਿਅਰਥ ਹੀ ਆ ਇਹਨਾਂ ਦੀ ਜੂਨ। ਤੇ ਹੋਰ ਗਰਮੀਆਂ ਹੋਣ, ਸਰਦੀਆਂ ਹੋਣ, ਬਸੰਤ ਹੋਵੇ, ਪੱਤਝੜ ਹੋਵੇ, ਇਹਨਾਂ ਦੀ ਜੂਨ ਨਾ ਵਿਚਾਰੀਆਂ ਦੀ ਸੌਖੀ ਹੋਈ ਕਦੇ। ਤੇ ਹੋਰ ਯਾਰ ਠੰਡਾ ਹੋਣ ਤਾਂ ਚਾਰ ਚਾਰ ਘੰਟੇ ਵਿਚਾਰੀਆਂ ਚੁੱਲ੍ਹੇ ਮੂਹਰੇ, ਕਦੇ ਸਾਗ ਬਣਾ ਲਓ, ਕਦੇ ਪਿੰਨੀਆਂ ਬਣਾ ਲਓ, ਕਦੇ ਪੰਜੀਰੀ। ਹੋਰ ਤਾਂ ਹੋਰ ਆ ਗਾਜਰਾਂ ਇਹਨਾਂ ਸਸਤੀਆਂ ਹੋਣ ਦੀ ਢੇਰ ਹੁੰਦੀਆਂ ਇਹਨਾਂ ਦੇ ਅੱਗੇ ਮੂਹਰੇ ਵਿਚਾਰੀਆਂ ਦੇ ਲਿਆ ਲਿਆ ਵੀਹ ਕਿਲੋ ਗਾਜਰਾਂ ਸੁੱਟਦੇ ਆ ਮੇਰੇ ਵਰਗੇ। ਜਾ ਗਾਜਰ ਪਾਈ ਬਣਾ ਲਾ, ਜਾ ਭੈਣ ਬਣ ਕੇ ਜੂਸ ਹੀ ਕੱਢ ਲਾ। ਹੋਰ ਤਾਂ ਹੋਰ ਆਪਾਂ ਪੰਜਾਬ ਵਾਲੇ ਕੀਨੂ ਆ ਜਾਂਦੇ, ਕੀਨੂਆਂ ਦਾ ਜੂਸ ਕੱਢ ਕੱਢ ਹੀ ਵਿਚਾਰੀਆਂ ਅੱਧ ਮਰੀਆਂ ਹੋ ਜਾਂਦੀਆਂ। ਤੇ ਰਹੀ ਗੱਲ ਗਰਮੀਆਂ ਦੀ, ਆਏਂ ਨਾ ਸਮਝੋ ਕਿਤੇ ਗਰਮੀਆਂ 'ਚ ਆਹ ਚੀਜ਼ਾਂ ਨਹੀਂ ਬਣਦੀਆਂ, ਇਹਨਾਂ ਦੀ ਜਾਨ ਸੁਖੀ ਹੋ ਜਾਂਦੀ ਹੈ। ਤੇ ਹੋਰ ਗਰਮੀਆਂ 'ਚ ਇਹਨਾਂ ਦੀ ਵਿਚਾਰੀਆਂ ਦੀ ਗਰਮੀ ਲੰਘ ਜਾਂਦੀ, ਸ਼ਿਕੰਜਵੀ ਬਣਾਉਂਦੀਆਂ ਦੀ। ਤੇ ਹੋਰ ਯਾਰ ਕਦੇ ਸ਼ਿਕੰਜਵੀ ਬਣਾ ਲਓ, ਕਦੇ ਸ਼ਰਬਤ ਬਣਾ ਲਓ। ਹੋਰ ਤਾਂ ਹੋਰ ਰਾਤ ਨੂੰ ਡਾਇਲੋਗ ਡੈਡੀ ਦਾ ਪੱਕਾ ਹੀ ਹੁੰਦਾ, ਜਾ ਪੁੱਤ ਮੈਂਗੋ ਲਿਆਂਦੇ, ਤੂੰ ਸ਼ੇਕ ਹੀ ਬਣਾ ਲਾ। ਕਮਾਲ ਹੋ ਗਈ, ਜਮਾਂ ਜੀ ਨਹੀਂ ਕਰਦਾ ਹੁੰਦਾ ਇਹਨਾਂ ਦਾ ਬਣਾਉਣ ਦਾ, ਮੈਨੂੰ ਪਤਾ ਹੈਗਾ, ਪਰ ਫੇਰ ਵੀ ਵਿਚਾਰੀਆਂ ਕੀ ਕਰਨ, ਜਵਾਬ ਤਾਂ ਦੇਣ ਜੋਗੀਆਂ ਨਹੀਂ ਗਾ, ਬਣਾਉਂਦੀਆਂ ਹੈਗੀਆਂ ਟੁੱਟੇ ਸਿੱਧੇ ਮੂੰਹ ਕਰ ਕਰਕੇ। ਓ ਹੋ। ਹੋਰ ਤਾਂ ਹੋਰ ਜਦੋਂ ਦਾ ਨੈਟ ਚੱਲਿਆ ਇਹਨਾਂ ਦੀ ਜਾਨ ਨੂੰ ਹੋਰ ਸਿਆਪਾ ਪੈ ਗਿਆ। ਪੁੱਛੋ ਕਿਵੇਂ? ਤੇ ਹਰੇਕ ਮੇਰੇ ਵਰਗਾ ਨਾ ਕੱਢ ਕੇ, ਮੈਨੂੰ ਤਾਂ ਨਾਮ ਵੀ ਨਹੀਂ ਲੈਣੇ ਆਉਂਦੇ, ਵਨੀਲਾ ਸ਼ੇਕ ਬਣਾ ਲਓ, ਫਲਾਨਾ ਬਣਾ ਲਓ, ਬ- ਦਿਖਾ ਕੇ ਨਾ ਇੱਕ ਮਿੰਟ 'ਚ ਆਹੀ ਬਣਾ ਲਾ ਅੱਜ ਘਰ ਵਾਲੇ ਤਾਂ ਹੋਰ ਇਹ ਐਕਟਰ ਹੀ ਬਣੇ ਰਹਿੰਦੇ ਆ। ਇਹਨਾਂ ਨੂੰ ਆਏਂ ਹੁੰਦਾ ਵੀ ਸਾਨੂੰ ਕਿਹੜਾ ਜਵਾਬ ਦੇਣ ਜੋਗੀਆਂ, ਗੁਲਾਮ ਹੀ ਲਿਆਂਦੀਆਂ। ਥੋੜਾ ਕਿਹੜਾ ਸੋਚਿਆ ਕਰੋ, ਗੁਲਾਮ ਨਹੀਂ ਆਏ, ਕੋਈ ਗੱਲ ਨਹੀਂ, ਠੀਕ ਹੈ ਨਾ। ਆ ਕੇ ਨਾ ਦਿਖਾ ਕੇ ਆ ਵਨੀਲਾ ਸ਼ੇਕ ਆ, ਉਹਦੀ ਘਰ ਵਾਲੀ ਦਾ ਇੰਨਾ ਕੁਝ ਬਣਾਉਂਦੀ, ਤੂੰ ਵੀ ਬਣਾ ਦਿਆ ਕਰ ਕਦੇ। ਹੁਣ ਉਹ ਵਿਚਾਰੀ ਕੀ ਕਰੇ ਹਨਾ, ਬਣਾ ਕੇ ਦੇਣਾ ਪੈਂਦਾ। ਅੰਦਰੋਂ ਅੰਦਰੀ ਤਾਂ ਉਹ ਵੀ ਸੋਚੀ ਨਹੀਂ, ਉਹਦਾ ਘਰ ਵਾਲਾ ਉਹਨੂੰ ਨੈਕਲੇਸ ਵੀ ਲਿਆ ਕੇ ਦਿੰਦਾ, ਤੂੰ ਵੀ ਲਿਆ ਦੇ ਕਦੇ। ਤੇ ਹੋਰ ਕੀ ਹੈ, ਉਹਦਾ ਘਰ ਵਾਲਾ ਤਾਂ ਹੁਣ ਹੋਰ ਵੀ ਬਹੁਤ ਕੁਝ ਗੁੱਡ ਫੀਲ ਕਰਾਉਂਦਾ, ਕਦੇ ਤੂੰ ਵੀ ਕਰਾਇਆ ਕਿ ਨਹੀਂ? ਕਿ ਇਕੱਲੇ ਸ਼ੇਕ ਬਣਾਉਣ ਜੋਗਾ ਹੀ ਆ ਨਾ? ਇਹ ਵਿਚਾਰੀਆਂ ਭਰਾਵਾਂ ਨੂੰ ਜਵਾਬ ਦੇਣ ਜੋਗੀਆਂ, ਕਰੀਏ ਤੇ ਕਰੀਏ ਕਿ ਮੈਨੂੰ ਤਾਂ ਇਹਦਾ ਵਿਚਾਰੀਆਂ ਤੇ ਬਹੁਤ ਤਰਸ ਆਉਂਦਾ। ਹੋਰ ਇਹਨਾਂ ਨੇ ਵਿਚਾਰੀਆਂ ਨੇ ਸ਼ਿਮਲੇ ਜਾਣਾ ਪੰ- ਗਰਮੀਆਂ 'ਚ, ਇੰਨਾ ਹੀ ਤਾਂ ਬਰਫ਼ ਵਿਚਾਰੀਆਂ ਦੀ ਸ਼ੇਕਾਂ 'ਚ ਹੀ ਨਿਕਲਦੀ ਹੈ, ਕਦੇ ਸ਼ਿਕੰਜਵੀ 'ਚ ਪਾ ਲਈ, ਕਦੇ ਕਦੇ। ਹੋਰ ਤਾਂ ਹੋਰ ਆਪਣੇ ਘਰਾਂ 'ਚ ਇੱਕ ਡਾਇਲੋਗ ਤਾਂ ਪੱਕਾ ਹੀ ਆ, ਬਾਰਾਂ ਮਹੀਨੇ ਤੀਹ ਦਿਨ ਜਦੋਂ ਮਰਜ਼ੀ ਆ ਜਾਈਏ ਇੱਕ ਬਾਹਰੋਂ, ਚਾਹ ਹੀ ਬਣਾ ਲੈਂਦੇ ਘੁੱਟ। ਇਹ ਤਾਂ ਵਿਚਾਰੀਆਂ ਚਾਹ ਬਣਾ ਬਣਾ ਕੇ ਮੈਨੂੰ ਲੱਗਦਾ ਇਹਨਾਂ ਦਾ ਰੰਗ ਵੀ ਚਾਹ ਵਰਗੇ ਹੋ ਗਏ ਹੁਣ, ਚਾਹ ਵਰਗੇ ਹੋ ਗਏ। ਕਰਿਓ ਟੈਗ ਜਿਹੜੀ ਕੁੜੀ ਨਾਲ ਵਿਚਾਰੀ ਨਾਲ ਆਹ ਹਾਲ ਹੁੰਦੇ ਹੈਗੇ।